ਸਰ, ਬੜੇ ਦੁੱਖ ਦੀ ਗੱਲ ਹੈ, ਇੱਕ ਕਿਸਾਨ ਗਰੀਬ ਜਿਹੜੇ ਲੋਕ ਕਿਸਾਨ ਸੀ, ਉਹਨਾਂ ਦਾ ਨੁਕਸਾਨ ਹੋ ਗਿਆ ਕਾਫੀ। ਆਪਾਂ ਦੇਖਿਆ ਇੱਕ ਦੇ 2.5 ਕਿੱਲੇ ਦੇ ਕਰੀਬ ਤੇ ਹੋਰ ਵੀ ਇਹਦਾ ਕਾਫੀ ਨੁਕਸਾਨ ਹੋਇਆ। ਤਾਂ ਤੁਸੀਂ ਆ ਕੇ ਪੂਰਾ ਮੌਕਾ ਦੇਖਿਆ ਹੈ, ਤਾਂ ਕੀ ਭਰੋਸਾ ਦਵਾਇਆ ਤੁਹਾਨੂੰ?
ਭਰੋਸਾ ਤਾਂ ਇਹ ਹੈ ਜੀ, ਦੇਖੋ, ਕਿਸੇ ਨਾਲ ਵੀ ਕੋਈ ਇਸ ਤਰ੍ਹਾਂ ਹੀ ਮਾੜੀ ਘਟਨਾ ਹੁੰਦੀ ਹੈ ਤਾਂ ਸਮਾਜ ਦਾ ਫਰਜ਼ ਹੁੰਦਾ ਹੈ ਵੀ ਨਾਲ ਖੜੀਏ। ਖਾਸ ਕਰਕੇ ਜਿਹੜੇ ਕੋਈ ਨੁਮਾਇੰਦੇ ਨੇ ਪਬਲਿਕ ਦੇ, ਪੋਲੀਟੀਕਲ ਪਾਰਟੀਆਂ ਨੇ, ਜਥੇਬੰਦੀਆਂ ਨੇ, ਉਹਨਾਂ ਤਾਂ ਹੋਰ ਵੀ ਜ਼ਿੰਮੇਵਾਰੀ ਬਣ ਜਾਂਦੀ ਹੈ ਵੀ ਉਹ ਇਸ ਤਰ੍ਹਾਂ ਦੇ ਦੁੱਖ ਸੁੱਖ ਦੇ ਵਿੱਚ ਲੋਕਾਂ ਦਾ ਸਾਥ ਦੇਣ। ਅਸੀਂ ਉਹੀ ਫਰਜ਼ ਸਮਝ ਕੇ ਅਸੀਂ ਇੱਥੇ ਆਏ ਹਾਂ। ਮੇਰੇ ਨਾਲ ਸਾਡੇ ਜ਼ਿਲ੍ਹੇ ਦੇ ਕਾਂਗਰਸ ਪਾਰਟੀ ਦੇ ਕਿਸਾਨ ਵਿੰਗ ਦੇ ਪ੍ਰਧਾਨ ਬਲਜੀਤ ਸ਼ਰਮਾ ਜੀ, ਉਹ ਵੀ ਨਾਲ ਨੇ, ਸਰਪੰਚ ਸਾਹਿਬ ਜਿਹੜੇ ਸਾਬਕਾ ਸਰਪੰਚ ਸਾਹਿਬ ਦੋਨੋਂ ਨਾਲ ਦੇ ਹਲਕੇ ਤੋਂ ਇਹ ਨਾਲ ਆਏ ਨੇ। ਤੇ ਅਸੀਂ ਇਹੀ ਸਾਡਾ ਫਰਜ਼ ਸਮਝ ਕੇ ਆਏ ਹਾਂ ਵੀ ਚਲੋ ਕਿਸੇ ਦੇ ਦੁੱਖ ਦੇ ਵਿੱਚ ਹਾਂ ਦਾ ਨਾਅਰਾ ਮਾਰੀਏ ਤੇ ਜਿੰਨੀ ਮਦਦ ਕਰ ਸਕਦੇ ਹਾਂ ਕਰੀਏ। ਤੇ ਸਾਡੇ ਪ੍ਰਧਾਨ ਜੀ ਨੇ ਤੇ ਸਾਰੇ ਅਸੀਂ ਸੋਚਿਆ ਵੀ ਚਲੋ ਸਾਡੀ ਜਿੰਨੀ ਸਮਰੱਥਾ ਹੈਗੀ ਹੈ, ਅਸੀਂ ਪਰਿਵਾਰ ਦਾ ਇਹਨਾਂ ਤਿੰਨਾਂ ਦਾ ਸਾਥ ਦੇਵਾਂਗੇ। ਹਾਂਜੀ, ਚਾਹੇ ਕਣਕ ਹੈ ਚਾਹੇ ਤੂੜੀ ਹੈ, ਇਕੱਠੀ ਕਰਕੇ ਦੇਵਾਂਗੇ। ਠੀਕ ਹੈ ਸਰ।
ਕੀ ਨਾਮ ਹੈ?
ਮੇਰਾ ਨਾਮ ਜਗਰਾਜ ਸਿੰਘ ਹੈ ਜੀ।
ਜਿਹੜਾ ਜੀ ਜਿਹੜਾ ਕੱਲ੍ਹ ਨੁਕਸਾਨ ਹੋਇਆ, ਬਹੁਤ ਨੁਕਸਾਨ ਦੀ ਗੱਲ ਹੈ ਕਿ ਨਾ, ਪੁੱਤਾਂ ਵਾਂਗੂ ਫਸਲ ਪਾਲੀ ਸੀ ਤਾਂ ਅੱਗ ਲੱਗ ਜਾਂਦੀ ਹੈ, ਸਾਰਾ ਨੁਕਸਾਨ ਹੁੰਦਾ ਹੈ। ਤੇ ਕਿੰਨਾ ਕੁ ਨੁਕਸਾਨ ਹੋਇਆ ਸਰ?
ਨੁਕਸਾਨ ਜੀ ਉਰੇ ਹੈਗਾ ਜੀ 3.5 ਕਿੱਲਿਆਂ ਦਾ ਜੀ।
ਇਹਦੇ ਕੱਲੇ ਦੇ ਢਾਈ ਨੇ ਜੀ। ਕਿੰਨੇ ਤੁਹਾਡਾ ਬਣ ਕਿੰਨੇ?
ਮੇਰੇ ਜੀ 2 ਕਿੱਲਿਆਂ ਦੇ ਲਗਭਗ ਹੈਗਾ ਜੀ, ਕੁਛ ਲਤੜ ਹੋ ਗਈ ਜੀ।
ਅੱਛਾ, ਤੇ ਦੂਸਰਾ ਕੌਣ ਆ ਵੀ ਤੁਹਾਡੇ ਨਾਲ ਹੋਰ ਜਿਹੜਾ?
ਉਹ ਮੇਰੇ ਤਾਏ ਦਾ ਮੁੰਡਾ ਜੀ।
ਉਹਦਾ ਕਿੰਨਾ ਕੁ ਨੁਕਸਾਨ ਹੈਗਾ?
ਉਹਦਾ ਹੈਗਾ ਜੀ ਕਿੱਲੇ ਦਾ ਜੀ।
ਇੱਕ ਹੋਰ ਤੀਸਰਾ ਵੀ ਕਿਹਾ ਵੀ ਤੀਜਾ ਮੁੰਡਾ
ਉਹਦਾ ਵੀ ਹੈਗਾ ਜੀ ਅੱਧੇ ਕਿੱਲੇ ਦਾ ਜੀ।
ਅੱਛਾ ਜੀ, ਆਹ ਖੜਾ ਜੀ। ਤੇ ਕੀ ਕਹਿਣਾ ਚਾਹੋਗੇ, ਅੱਜ ਵਿਧਾਇਕ ਸਾਹਿਬ ਆਏ ਨੇ ਨਾ, ਸਾਬਕਾ ਅਨੰਦ ਸਿੰਘ ਜੀ ਨਾਲ ਸੀਗੇ ਜੀ, ਭਰੋਸਾ ਦਵਾਇਆ ਗਿਆ?
ਹਾਂ ਜੀ, ਕਰਨਗੇ ਜੀ ਆਪਣੀ ਜੋ ਹੋਇਆ ਜੀ ਇਹਨਾਂ ਤੋਂ ਜੀ। ਸਾਡੇ ਤਾਂ ਜੀ ਹਾਲਾਤ ਪਹਿਲਾਂ ਹੀ ਬਹੁਤ ਜ਼ਿਆਦਾ ਮਾੜੇ ਹੈਗੇ ਜੀ। ਪਹਿਲਾਂ ਮੇਰਾ ਤਾਇਆ ਜੀ ਤੇ ਮੇਰਾ ਡੈਡੀ ਬਹੁਤ ਜ਼ਿਆਦਾ ਕੈਂਸਰ ਦੇ ਮਰੀਜ਼ ਸੀਗੇ ਜੀ, ਬਹੁਤ ਹਾਲਾਤਾਂ ਚੋਂ ਮਾੜਿਆਂ ਚੋਂ ਲੰਘੇ ਆ ਜੀ। ਹੁਣ ਇਹ ਸੀਗਾ ਜੀ ਵੀ ਆਸ ਲਾਈ ਸੀਗੀ ਕਣਕ ਆ ਗਈ, ਚਲੋ ਵੀ ਕੁਛ ਨਾ ਕੁਛ ਸਹਾਰਾ ਹੋ ਜਾਊਗਾ ਜੀ।
ਕਿੰਨਾ ਕੁ ਵਾਹਣ ਆਪਣੇ ਕੋਲ ਸਾਰਾ?
ਮੇਰੇ ਕੋਲੇ 6 ਕਿੱਲੇ ਵਾਹਣ ਦੇ ਆ ਜੀ, ਦੋ ਭਾਈ ਆ ਜੀ ਅਸੀਂ।
3 ਕਿੱਲੇ ਹੋਏ।
ਹਾਂਜੀ।
ਚਲੋ ਕੋਈ ਨਾ, ਸਾਰਾ ਪਿੰਡ ਪਹੁੰਚਿਆ ਨਾ, ਮੰਨ ਕੇ ਕੱਲ੍ਹ ਵੀ ਥੋੜੀ ਮਦਦ ਕੀਤੀ ਤੇ ਅੱਜ ਹੀ ਸਾਰੀ ਪੰਚਾਇਤ ਪਹੁੰਚੀ ਹੈ ਤੇ ਹੋਰ ਵੀ ਜਿਹੜੇ
ਹਾਂਜੀ, ਪਿੰਡ ਦੇ ਸਹਿਯੋਗ ਨਾਲ ਹੀ ਬਚ ਗਿਆ ਜੀ, ਨਹੀਂ ਤਾਂ ਜੀ ਇੱਥੇ ਲਾਂਗਾ ਪਿਆ ਹੀ ਨਹੀਂ ਪਤਾ ਵੀ ਕਿੰਨੇ ਕੁ ਪਿੰਡਾਂ 'ਚ ਲੰਘ ਜਾਂਦੀ ਅੱਗ ਜੀ। ਬਹੁਤ ਜ਼ਿਆਦਾ ਨੁਕਸਾਨ ਹੋਣਾ ਸੀਗਾ ਜੀ, ਇਹ ਤਾਂ ਜੀ ਚਲੋ ਕੁਦਰਤ ਤੋਂ ਬਚ ਗਏ ਜੀ, ਹਲੇ ਬਚਤੀ ਹੈ ਜੀ। ਬਹੁਤ ਜ਼ਿਆਦਾ ਦੂਰੋਂ ਦੂਰੋਂ ਬੰਦੇ ਆ ਕੇ ਬੁਝਾਈ ਅੱਗ ਜੀ।
ਸ਼ਰਮਾ ਜੀ, ਤੁਸੀਂ ਕਿਸਾਨ ਵਿੰਗ ਦੇ ਪ੍ਰਧਾਨ ਹੈਗੇ ਹੋ ਮਾਨਸਾ ਹਲਕੇ ਦੇ, ਤਾਂ ਅੱਜ ਤਿੰਨ ਕਿਸਾਨਾਂ ਦਾ ਜਿਹੜਾ ਬਹੁਤ ਦੁੱਖ ਆਪਾਂ ਕਹਿ ਸਕਦੇ ਹਾਂ ਨੁਕਸਾਨ ਹੋਇਆ ਹੈ, ਕਣਕ ਜਿਹੜੀ ਪੱਕੇ ਪਈ ਖਤਮ ਹੋ ਗਈ, ਅੱਗ ਲੱਗ ਜਾਂਦੀ ਹੈ। ਤਾਂ ਅੱਜ ਤੁਸੀਂ ਮੌਕੇ ਤੇ ਪਹੁੰਚੇ, ਕਿਵੇਂ ਪਰਿਵਾਰ ਨੇ ਦੱਸਿਆ ਤੁਹਾਨੂੰ ਵੀ ਕੀ ਹਾਲਾਤ ਨੇ ਉਹਦਾ?
ਬਹੁਤ ਦੁੱਖ ਹੋਇਆ ਜੀ ਇਹ ਘਟਨਾ ਸੁਣ ਕੇ, ਕਿਉਂਕਿ ਪੁੱਤਾਂ ਵਾਂਗੂ ਪਾਲੀ ਕਣਕ, ਇਸ ਗਰੀਬ ਪਰਿਵਾਰ ਤੇ ਜੋ ਸੰਕਟ ਆਇਆ ਬਹੁਤ ਮੰਦਭਾਗਾ ਹੈਗਾ। ਤੇ ਤਿੰਨ ਪਰਿਵਾਰਾਂ ਦਾ ਬਹੁਤ ਨੁਕਸਾਨ ਹੋਇਆ, ਇੱਕ ਦੇ ਤਾਂ 2 ਕਿੱਲੇ, ਇੱਕ ਦਾ ਕਿੱਲਾ, ਇੱਕ ਦਾ ਅੱਧਾ ਪੌਣਾ ਕਿੱਲਾ, ਕਿਉਂਕਿ ਇਹ ਜਿਹੜੀ ਅੱਗ ਹੁੰਦੀ ਹੈ ਇਸ ਟਾਈਮ ਦੀ, ਐ ਨਹੀਂ ਪਤਾ ਕਿੰਨਾ ਕੁ ਨੁਕਸਾਨ ਕਰ ਜਾਂਦੀ। ਇਹ ਤਾਂ ਪਿੰਡ ਦਾ ਏਕਾ ਸੀਗਾ, ਲੋਕ ਇਕੱਠੇ ਹੋ ਗਏ, ਬਚਤ ਹੋ ਗਈ। ਮੈਂ ਕਿਸਾਨ ਕਾਂਗਰਸ ਵੱਲੋਂ ਇੱਕ ਵਿਸ਼ਵਾਸ ਦਿਵਾਉਣਾ, ਮੇਰੇ ਨਾਲ ਐਮਐਲਏ ਸਾਹਿਬ ਆਏ ਨੇ, ਸਾਡੇ ਸੂਬਾ ਸਕੱਤਰ ਬਾਈ ਬਲਵੀਰ ਸਿੰਘ ਜੀ, ਮੱਖਣ ਸਿੰਘ ਜੀ। ਅਸੀਂ ਇਸ ਪਰਿਵਾਰ ਨੂੰ ਵਿਸ਼ਵਾਸ ਦਿਵਾਉਣੇ ਆ ਕਿ ਜਿੰਨੀ ਵੀ ਸਾਥੋਂ ਮਦਦ ਹੋਈ, ਚਾਹੇ ਉਹ ਤੂੜੀ ਦੀ, ਚਾਹੇ ਕਣਕ, ਜਾਂ ਸਾਡੀ ਪਾਰਟੀ ਵੱਲੋਂ ਕੋਈ ਹੋਰ ਹੋਇਆ, ਤਾਂ ਅਸੀਂ ਉਸ ਹਿਸਾਬ ਦੀ ਅਸੀਂ ਜ਼ਰੂਰ ਇਸ ਪਰਿਵਾਰ ਦੀ ਮਦਦ ਕਰਾਂਗੇ, ਕਿਉਂਕਿ ਅੱਜ ਇਸ ਪਰਿਵਾਰ ਤੇ ਦੁੱਖ ਦਾ ਪਹਾੜ ਟੁੱਟਿਆ ਗਾ। ਕਿਸਾਨ ਕਿਸਾਨ ਸੈੱਲ ਕਾਂਗਰਸ ਇਹਨਾਂ ਨਾਲ ਕਾਂਗਰਸ ਪਾਰਟੀ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ।